ਪਰ ਮੈਂ ਤੁਹਾਨੂੰ ਇੱਥੇ ਵਿਸਤਾਰ ਦੇ ਨਾਲ ਦੱਸਦਾ, ਪੂਰੀ ਤੁਸੀਂ ਵੀਡੀਓ ਸੁਣ ਲਿਓ ਧਿਆਨ ਦੇ ਨਾਲ, ਵੀਡੀਓ ਨੂੰ ਕੱਟ ਵੱਢ ਨਾ ਕਰਿਓ। ਇਹ ਕੰਗਨਾ ਰਣੌਤ ਉਹੀ ਕੰਗਨਾ ਰਣੌਤ ਆ, ਜਦੋਂ 750 ਕਿਸਾਨ ਸ਼ਹੀਦ ਹੁੰਦਾ ਗਾ ਦਿੱਲੀ ਦੇ ਬਰੂਹਾਂ ਤੇ। ਸਤਿ ਸ਼੍ਰੀ ਅਕਾਲ ਜੀ। ਇਸ ਵੇਲੇ ਤੁਹਾਨੂੰ ਇੱਕ ਵੱਡੀ ਖਬਰ ਸੁਣਾਉਂਦੇ ਆ। ਖਬਰ ਹੈ ਕੀ ਆ, ਤੁਹਾਨੂੰ ਸੁਣ ਕੇ ਵੀ ਹੈਰਾਨੀ ਹੋਵੇਗੀ ਤੇ ਖਬਰ ਬਹੁਤ ਚਰਚਿਤ ਰਹਿ ਰਹੀ, ਜਿਹੜੀ ਕਿ ਕੰਗਨਾ ਰਣੌਤ ਐਕਟਰਨੀ ਸੀ ਜਿਹੜੀ, ਹੁਣ ਜਿਹੜੀ ਹੈਗੀ ਆ ਉਹ BJP ਵੱਲੋਂ ਜਿਹੜੀ MP ਜਿੱਤੀ ਹੋਈ ਆ। ਅੱਜ chandigarh airport ਤੇ ਕੰਗਨਾ ਰਣੌਤ ਦੇ CISF staff ਮੁਲਾਜ਼ਮ ਨੇ ਕੁਲਵਿੰਦਰ ਕੌਰ ਵੱਲੋਂ ਕੰਗਨਾ ਰਣੌਤ ਦੇ ਥੱਪੜ ਜੜਿਆ ਗਿਆ ਗਾ। ਤੁਸੀਂ ਸਹੀ ਸੁਣ ਰਹੇ ਹੋ, ਕੰਗਨਾ ਰਣੌਤ ਦੇ ਥੱਪੜ ਮਾਰ ਕੇ ਕਹਿੰਦੇ ਕੰਗਨਾ ਰਣੌਤ ਦਾ ਜਿਹੜਾ ਹੋਸ਼ ਭੁਲਾ ਦਿੱਤੇ ਨੇ। ਕੰਗਨਾ ਰਣੌਤ ਨੇ ਇਸ ਸੰਬੰਧੀ ਪੁਲਿਸ ਨੂੰ ਜਿਹੜੀ ਸ਼ਿਕਾਇਤ ਦੇ ਦਿੱਤੀ ਆ। ਇਸ CISF ਦੀ ਜਿਹੜੀ ਸਟਾਫ ਕੁਲਵਿੰਦਰ ਕੌਰ ਆ, ਬੇਸ਼ੱਕ ਪੁਲਿਸ ਨੇ ਉਸ ਨੂੰ ਹਿਰਾਸਤ ਦੇ ਵਿੱਚ ਲੈ ਲਿਆ, ਪਰ ਜੁਰਤ ਦੇਖੋ ਇੱਕ MP ਬਣੀ ਕੰਗਨਾ ਰਣੌਤ ਦੇ ਜਿਹੜਾ ਥੱਪੜ ਜੜਿਆ ਗਾ, ਕਹਿੰਦੇ ਧੁੰਦਲਾ ਧੁੰਦਲਾ ਦਿਸਣ ਲਾਤਾ ਉਹਨੂੰ। ਹੁਣ ਤੁਸੀਂ ਕਮੈਂਟ ਕਰਕੇ ਦੱਸਣਾ ਕਿ ਇਹ ਜਿਹੜਾ ਕੰਮ ਸਹੀ ਕੀਤਾ ਜਾਂ ਮਾੜਾ ਕੀਤਾ। ਪਰ ਮੈਂ ਤੁਹਾਨੂੰ ਇੱਥੇ ਵਿਸਤਾਰ ਦੇ ਨਾਲ ਦੱਸਦਾ, ਪੂਰੀ ਤੁਸੀਂ ਵੀਡੀਓ ਸੁਣ ਲਿਓ ਧਿਆਨ ਦੇ ਨਾਲ, ਵੀਡੀਓ ਨੂੰ ਕੱਟ ਵੱਢ ਨਾ ਕਰਿਓ। ਇਹ ਕੰਗਨਾ ਰਣੌਤ ਉਹੀ ਕੰਗਨਾ ਰਣੌਤ ਆ, ਜਦੋਂ 750 ਕਿਸਾਨ ਸ਼ਹੀਦ ਹੁੰਦਾ ਗਾ ਦਿੱਲੀ ਦੇ ਬਰੂਹਾਂ ਤੇ, ਉਹਨਾਂ ਤੇ ਹੱਸਦੀ ਸੀ, ਉਹਨਾਂ ਤੇ ਤਾੜੀਆਂ ਮਾਰਦੀ ਸੀ, ਕਿਸਾਨਾਂ ਨੂੰ ਅੱਤਵਾਦੀ ਵੱਖਵਾਦੀ ਕਹਿੰਦੀ ਸੀ, ਇਹਨਾਂ ਦੇ ਡਾਂਗਾ ਮਾਰ ਮਾਰ ਕੇ ਇਹਨਾਂ ਨੂੰ ਇੱਥੇ ਭਜਾ ਦੇਣਾ ਚਾਹੀਦਾ ਹੈਗਾ। ਜਦੋਂ ਗੋਲੀ ਵੱਜਦੀ ਆ ਸ਼ੁਭਕਰਨ ਦੇ, ਉਦੋਂ ਵੀ ਇਹ ਜਸ਼ਨ ਮਨਾਉਂਦੀ ਆ ਕਿ ਇਹ ਤਾਂ ਹੀ ਲੋਟ ਹੋਣਗੇ। ਜਿਹੜੀ ਕਿ ਸਾਡੀਆਂ ਜਿਹੜੀਆਂ ਬੀਬੀਆਂ ਨੇ, ਸਾਡਾ ਮਾਵਾਂ ਭੈਣਾਂ ਨੇ ਜਿਹੜੀਆਂ ਉੱਥੇ ਜਾਂਦੀਆਂ ਸੀ, ਇਹਨੇ ਵਿਵਾਦਿਤ ਬਿਆਨ ਦਿੱਤਾ ਸੀ ਅੱਗੇ ਤਾਂ 100-100 ਤੇ ਦਿਹਾੜੀ ਤੇ ਲਿਆਂਦੀਆਂ ਹੋਈਆਂ ਨੇ। ਇਹਨੂੰ ਬੇਸ਼ੱਕ ਕਈ ਨੌਜਵਾਨਾਂ ਨੇ ਉਦੋਂ ਬੀਬੀ ਨੇ ਸਵਾਲ ਪੁੱਛਿਆ, ਪਰ ਇੱਥੇ ਜਾ ਕੇ ਉਦੋਂ ਮੁੱਕਰਦੀ ਆ ਤੇ ਬਾਹਰ ਜਾ ਕੇ ਫਿਰ ਕਹਿੰਦੀ ਆ ਹਾਂ ਮੈਂ ਤਾਂ ਕਿਹਾ ਸੀ। ਇਹ ਬੜੀ ਇੱਕ ਹੰਕਾਰੀ ਔਰਤ ਆ, ਜਿਸ ਨੂੰ ਆਪਾਂ ਕਹਿ ਦਈਏ ਕਿ ਹੁਣ ਤਾਂ ਜਿਹੜੀ BJP 'ਚ ਬਣ ਗਈ, BJP ਉਹ RSS ਦੀ ਜਿਹੜੀ ਹੁਣ ਇਹ ਮਹਿਲਾ ਬਣ ਚੁੱਕੀ ਆ। RSS ਉਹ ਆ ਜਿਹੜੀ ਸਿੱਖ ਕੌਮ ਨੂੰ ਕਹਿੰਦੀ ਆ ਕਿ ਸਿੱਖ ਕੌਮ ਸਾਨੂੰ ਇੱਥੇ ਦਿਸਦਾ ਕਿਉਂ ਆ। ਬੇਸ਼ੱਕ ਕਾਰਨ ਕੋਈ ਵੀ ਆ, ਬੇਸ਼ੱਕ ਕਾਰਨ ਕੋਈ ਵੀ ਰਿਹਾ ਹੋਵੇ, ਪਰ ਜਿਹੜੀ ਕੰਗਨਾ ਰਣੌਤ ਨੂੰ ਜਿਹੜੀ ਕੁਲਵਿੰਦਰ ਕੌਰ ਆ, CISF ਦੀ ਜਿਹੜੀ ਕੁਲਵਿੰਦਰ ਕੌਰ ਆ, ਉਹਨੇ ਇੱਕ ਅਜਿਹਾ ਥੱਪੜ ਜੜਿਆ ਇਹਦੇ, ਕਹਿੰਦੇ ਇਹਦੇ ਥੱਪੜ ਮਾਰ ਕੇ ਇਹਦਾ ਮੰਨ ਲਓ ਜਿਹੜਾ ਇਹਨੂੰ ਧੁੰਦਲਾ ਧੁੰਦਲਾ ਦਿਸਣ ਲਾ ਦਿੱਤਾ। ਤੇ ਬੇਸ਼ੱਕ ਇਹਨੇ ਸ਼ਿਕਾਇਤ ਕਰਤੀ, ਉਹ ਉਸ ਕੁਲਵਿੰਦਰ ਕੌਰ ਨੂੰ ਬੇਸ਼ੱਕ ਹਿਰਾਸਤ ਦੇ ਵਿੱਚ ਲੈ ਲਿਆ। ਹੁਣ ਕਾਰਵਾਈ ਜੋ ਵੀ ਹੋਊਗੀ ਉਹ ਤਾਂ ਆਪਾਂ ਨੂੰ ਪਤਾ ਹੀ ਆ ਕਿ ਸਰਕਾਰ ਵੀ ਉਹਨਾਂ ਦੀ ਬਣਨ ਵਾਲੀ ਆ, ਚਾਹੇ ਆਪਾਂ ਨੂੰ ਪਤਾ ਨਿਰੋਲ ਸਰਕਾਰ ਨਹੀਂ ਬਣਦੀ, ਪਰ ਫਿਰ ਵੀ ਇੱਕ ਜਿਹੜੀ MP ਜਿੱਤਦੀ ਆ। ਅੱਜ ਕੱਲ੍ਹ ਲੋਕ ਤੁਸੀਂ ਦੇਖੋ ਕਿ ਸੱਚੇ ਸੁੱਚੇ ਬੰਦੇ ਨੂੰ ਕੋਈ ਇੱਥੇ ਵੋਟਾਂ ਪਾ ਕੇ ਰਾਜੀ ਨਹੀਂ।
ਹੁਣ ਮੈਂ ਸ਼ਬਦ ਇੱਥੇ ਕਹਿ ਨਹੀਂ ਸਕਦਾ, ਤੇ ਇੱਕ ਜਿਹੜਾ ਸ਼ਬਦ ਪ੍ਰਚਲਿਤ ਆ, ਕਹਿੰਦੇ ਹੁੰਦੇ ਆ ਕਿ ਲੰਡਾ ਲੁੱਚਾ ਚੌਧਰੀ, ਗੁੰਡੀ ਰੰਨ ਪ੍ਰਧਾਨ। ਇਹ ਗੱਲ ਆਪਾਂ ਸੁਣਦੇ ਆ ਰਹੇ ਹਾਂ। ਇਹ ਤੁਸੀਂ ਕਮੈਂਟਾਂ ਦੇ ਵਿੱਚ ਵੀ ਸ਼ਾਇਦ ਇਹ ਲਿਖੋ, ਕਿਉਂਕਿ ਵੇਲੇ ਹੀ ਇਹੋ ਜਿਹਾ ਆ ਗਿਆ, ਲੋਕ ਪਤਾ ਨਹੀਂ ਜਿਹੜੇ ਸੱਚੇ ਬੰਦੇ ਨੂੰ ਲੋਕ ਜਿਤਾ ਕੇ ਨਹੀਂ ਰਾਜੀ। ਜਿਹੜੇ ਜਿੰਨੇ ਬੰਦੇ 'ਚ ਖੋਟ ਹੋਣਗੇ, ਐਬ ਹੋਣਗੇ, ਜਿੰਨਾ ਬੰਦਾ ਗੁੰਡਾ ਬੰਦਾ ਹੋਊਗਾ ਤੇ ਜਾਂ ਜਿਹੜਾ ਸਿੱਖ ਕੌਮ ਦੇ ਖਿਲਾਫ ਬੋਲਦਾ ਉਹ ਖਾਸ ਕਰਕੇ ਇਹ ਲੋਕ ਉਹਨਾਂ ਨੂੰ ਜਿਤਾਉਂਦੇ ਨੇ। ਹੁਣ ਕੰਗਨਾ ਰਣੌਤ ਬੇਸ਼ੱਕ MP ਬਣੀ ਹੋਈ ਆ, MP ਦੀ ਜਿਹੜੀ ਇਹ ਏਅਰਪੋਰਟ ਤੇ ਜਾ ਰਹੀ ਸੀ, ਉੱਥੇ CISF ਦੀ ਜਿਹੜੀ ਸਟਾਫ ਗਾਰਡ ਆ, ਪੰਜਾਬਣ ਆ ਕੁਲਵਿੰਦਰ ਕੌਰ। ਗੁੱਸਾ ਤਾਂ ਆਉਂਦਾ ਗਾ, ਪੰਜਾਬ ਦਾ ਖਾਧਾ, ਪੰਜਾਬ ਦੀ ਜੰਮੀ ਧੀ ਨੇ, ਪਰ ਇਹਦੇ ਕਹਿੰਦੇ ਇਹੋ ਜਿਹਾ ਥੱਪੜ ਜੜਿਆ, ਇਹਨੂੰ ਹੋਸ਼ ਤੱਕ ਨਹੀਂ ਆਇਆ। ਤੁਹਾਨੂੰ ਇਸ ਵੇਲੇ ਦੀ ਵੱਡੀ ਖਬਰ ਦੱਸ ਦਿੰਦੇ ਆ, ਬੇਸ਼ੱਕ ਕਿ ਹੁਣ ਕੁਲਵਿੰਦਰ ਕੌਰ ਨਾਲ ਜੋ ਵੀ ਹੋਵੇ, ਜਿਹੜਾ ਵੀ ਕੇਸ ਪੈਂਦਾ ਗਾ ਉਹ ਪੈ ਜੂਗਾ, ਪਰ ਜਦੋਂ ਸਾਡੇ ਨੌਜਵਾਨਾਂ ਨੂੰ ਗੋਲੀਆਂ ਮਾਰਨ ਦੀ ਸਿੱਧਾ ਕਹਿ ਰਹੀ ਆ, ਸਿੱਧਾ ਸਾਡੇ ਕਿਸਾਨਾਂ ਨੂੰ ਅੱਤਵਾਦੀ ਕਹਿ ਰਹੀ ਆ, ਸਿੱਧਾ ਇਹ ਧਮਕੀਆਂ ਦਿੰਦੀ ਆ, ਸਿੱਧਾ ਗਾਲੀ ਗਲੋਚ ਕਰਦੀ ਆ, ਤੇ ਜੇਕਰ ਕਿਸੇ ਪੰਜਾਬ ਦੀ ਧੀ ਨੇ ਇਹਦੇ ਇੱਕ ਥੱਪੜ ਜੜਤਾ, ਇਹਦੀ ਸੁਰਤ ਥੋੜ੍ਹੀ ਜਿਹੀ ਟਿਕਾਣੇ ਆ ਜੂਗੀ ਹੁਣ ਸ਼ਾਇਦ। ਕੀ ਆ ਹੋ ਸਕਦਾ ਇਹਦੇ ਜਿਹੜਾ ਮਾੜਾ ਮੋਟਾ ਜਿਹੜੀ ਇਹਦੇ ਦਿਮਾਗ ਦੀਆਂ ਨਾੜਾਂ ਸੀ ਉਹ ਮਾੜੀਆਂ ਮੋਟੀਆਂ ਠੀਕ ਹੋ ਜਾਣ। ਤੇ ਪਰ ਕਹਿੰਦੇ ਹੁੰਦੇ ਆ ਬੰਦਾ ਕਦੇ ਨਾ ਕਦੇ ਗੁੱਸੇ ਦੇ ਵਿੱਚ ਜਿਹੜਾ ਗੁੱਸਾ ਹੁੰਦਾ ਉਹ ਬੰਦੇ ਦੇ ਕਦੇ ਨਾ ਕਦੇ ਉੱਭਰ ਕੇ ਸਾਹਮਣੇ ਆ ਜਾਂਦਾ ਹੈਗਾ। ਹੋ ਸਕਦਾ ਹੈਗਾ ਪਰਮਾਤਮਾ ਦੇ ਕਹਿੰਦੇ ਪਤਾ ਨਹੀਂ ਕਦੋਂ ਪਰਮਾਤਮਾ ਕਿਹਦੇ ਅੰਦਰ ਵਸ ਜਾਵੇ। ਪਰ ਇੱਕ ਮੈਂ ਇਹ ਕਹਿਣਾ ਗਾ, ਉਹ ਜਿਹੜੀ ਲੜਕੀ ਆ ਕੁਲਵਿੰਦਰ ਕੌਰ, ਉਹ ਬਹਾਦਰ, ਬਹੁਤ ਵੱਡੀ ਬਹਾਦਰ ਨਿਕਲੀ ਆ, ਕਿਉਂਕਿ ਇੱਕ MP ਦੇ ਥੱਪੜ ਮਾਰਨਾ ਕੋਈ ਮਾਮੂਲੀ ਗੱਲ ਨਹੀਂ। ਇੱਕ ਔਰਤ MP ਜਿਹੜੀ ਹੰਕਾਰੀ ਹੋਵੇ, ਜਿਹੜੀ ਕਹਿੰਦੀ ਹੋਵੇ ਕਿ ਮੈਂ ਇੱਥੇ ਪ੍ਰਧਾਨ ਮੰਤਰੀ ਆ, ਜਿਹੜੀ ਸਾਰੀ ਸਿੱਖ ਕੌਮ ਕਮਿਊਨਿਟੀ ਨੂੰ ਲਲਕਾਰਦੀ ਸੀ, MP ਬਣੀ ਸੀ। MP ਬਣ ਤੇ ਏਅਰਪੋਰਟ ਤੇ ਚੰਡੀਗੜ੍ਹ ਤੇ ਜਿਹੜਾ ਵੱਡਾ ਖੜਾਕ ਸੁਣਨ ਨੂੰ ਮਿਲਿਆ, ਕਹਿੰਦੇ ਉਹ ਕੁਲਵਿੰਦਰ ਕੌਰ ਪੰਜਾਬ ਦੀ ਧੀ ਨੇ CFI ਦੀ ਜਿਹੜੀ ਉਹਦੇ ਵਿੱਚ ਗਾਰਡ ਆ ਉਹ, ਉਹਨੇ ਕਹਿੰਦੇ ਇਹਦੇ ਥੱਪੜ ਜੜ ਦਿੱਤਾ। ਹੁਣ ਐ ਨਹੀਂ ਪਤਾ ਕਿ ਖੱਬੇ ਕੰਨ ਤੇ ਜੜਿਆ ਜਾਂ ਸੱਜੇ ਤੇ ਜੜਿਆ, ਇਹ ਤਾਂ ਆਉਣ ਵਾਲਾ ਵਕਤ ਹੀ ਦੱਸੂਗਾ, ਆਉਣ ਵਾਲੀਆਂ ਖਬਰਾਂ ਦੱਸਣਗੀਆਂ ਕਿ ਕਿਹੜੇ ਕੰਨ ਦੀ ਸਰਜਰੀ ਹੁੰਦੀ ਆ। ਪਰ ਅਸੀਂ ਉਸ ਧੀ ਦਾ, ਕੁਲਵਿੰਦਰ ਕੌਰ ਦਾ ਕਹਿੰਦੇ ਆ ਕਿ ਉਸਨੇ ਜਿਹੜਾ ਕੀਤਾ ਸੱਚ ਕੀਤਾ, ਉਸ ਨੂੰ ਪੁੱਠਾ ਬੋਲਦੀ ਹੋਣੀ ਆ। ਹੁਣ ਕੋਈ ਇਹ ਤੁਹਾਨੂੰ ਮੈਂ ਦੱਸ ਦਿੰਦਾ, ਤੁਸੀਂ ਕਹੋਗੇ ਕਿ ਪਤਾ ਨਹੀਂ ਇਹ ਥੱਪੜ ਮਾਰੇ ਤੋਂ ਖੁਸ਼ ਆ। ਇਹ ਤਾਂ ਥੱਪੜ ਹੀ ਆ। ਇਹ ਸਾਡੇ ਨੌਜਵਾਨਾਂ ਨੂੰ ਕਹਿੰਦੀ ਸੀ ਗੋਲੀਆਂ ਮਾਰੋ ਇਹਨਾਂ ਦੇ, ਇਹਨਾਂ ਦੇ ਡਾਂਗਾਂ ਮਾਰੋ, ਇਹ ਫੇਰ ਲੋਟ ਆਉਣਗੇ।
ਇੱਕ ਅਜੇ ਤਾਂ ਥੱਪੜ ਹੀ ਜੜਿਆ ਤੇ ਕਹਿੰਦੇ ਹੁੰਦੇ ਆ, ਇੱਕ ਹੱਥ ਕਰ ਲਾ ਤੇ ਦੂਜੇ ਹੱਥ ਭਰ ਲਾ। ਇਹ ਜਿਹੜਾ ਗਾ ਪੰਜਾਬ ਦੀ ਉਹ ਧੀ ਸ਼ੇਰ ਬੱਚੀ ਨੇ ਜਿਹੜਾ ਇਹਦੇ ਥੱਪੜ ਜੜਿਆ ਗਾ, ਉਹ ਕਾਰਨਾਂ ਕਰਕੇ ਜੜਿਆ ਹੋਊਗਾ। ਉਸ ਨੂੰ ਵੀ ਜਿਹੜਾ ਇਹ ਮੰਦਾ ਬੋਲਦੀ ਹੋਣੀ। ਕਿਸੇ ਦਾ ਜੀ ਨਹੀਂ ਕਰਦਾ ਕਿਸੇ ਦੇ ਥੱਪੜ ਮਾਰਨ ਨੂੰ, ਗਾਲੀ ਗਲੋਚ ਕਰਨ ਨੂੰ, ਕਿਉਂਕਿ ਦਿਮਾਗ ਇਹਦਾ ਇੰਨਾ ਜ਼ਿਆਦਾ ਖਰਾਬ ਹੋ ਰਿਹਾ ਸੀ। ਤੇ ਜਿਹੜੀ ਇਹ ਖਬਰ ਵੱਡੀ ਆ ਤੁਹਾਨੂੰ ਜਿਹੜੀ ਮੈਂ ਸੁਣਾ ਰਿਹਾ, ਤੇ ਤੁਹਾਨੂੰ ਮੈਂ ਉਸ ਜਿਹੜੇ ਵੇਲੇ ਦੀਆਂ ਗੱਲਾਂ ਨੇ, ਇਹਦੀਆਂ ਕਈਆਂ ਗੱਲਾਂ ਹੀ ਸੁਣਾ ਰਿਹਾ ਮੈਂ ਤੁਹਾਨੂੰ। ਮੈਂ ਆਪਦੇ ਕੋਲੋਂ ਕੁਝ ਨਹੀਂ ਕਹਿ ਰਿਹਾ। ਇਹੀ ਕਹਿੰਦੀ ਹੁੰਦੀ ਸੀ, ਕਿਸਾਨਾਂ ਨੂੰ ਅੱਤਵਾਦੀ ਕਹਿੰਦੀ ਹੁੰਦੀ ਸੀ, ਵੱਖਵਾਦੀ ਕਹਿੰਦੀ ਹੁੰਦੀ ਸੀ। ਇਹ ਕਿਵੇਂ ਗਾਲੀ ਗਲੋਚ ਕਰਦੀ ਹੁੰਦੀ ਸੀ, ਸਰੇਆਮ ਲਾਈਵ ਹੋ ਕੇ ਰੋਜ਼ ਜਸ਼ਨ ਮਨਾਉਂਦੀ ਹੁੰਦੀ ਸੀ ਜਦੋਂ ਕੋਈ ਸ਼ਹੀਦ ਹੋ ਜਾਂਦਾ ਸੀ ਕਿਸਾਨ। ਇਹ ਵਿਹਲੇ ਨੇ, ਇਹ ਫਲਾਨਾ ਨੇ, ਧਮਕੇ ਨੇ ਸਾਡੀਆਂ ਧੀਆਂ ਮਾਵਾਂ ਭੈਣਾਂ ਨੂੰ। ਇਹ ਦਿਹਾੜੀਦਾਰ ਕਹਿੰਦੀ ਹੁੰਦੀ, ਦਿਹਾੜੀ ਤੇ ਲਿਆਤੀਆਂ 100-100 ਤੇ। ਤੇ ਜੇ ਇਹਦੇ ਹੁਣ ਥੱਪੜ ਵੱਜ ਗਿਆ ਇੱਕ, ਤੇ ਕੋਈ ਬਾਹਲਾ ਅਫਸੋਸ ਕਰਨ ਦੀ ਲੋੜ ਨਹੀਂ। ਚਲੋ ਕਹਿੰਦੇ ਹੁੰਦੇ ਆ, ਹੋ ਸਕਦਾ ਕਿ ਇਹਦਾ ਮਾੜੇ ਮੋਟੇ ਜਿਹੜਾ ਦਿਮਾਗ ਖੁੱਲ੍ਹ ਜਾਵੇ। ਤੇ ਇਸ ਖਬਰ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਆਪਣੇ ਕਮੈਂਟ ਲਿਖਣੇ ਨਾ ਭੁੱਲੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।